ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਕਿਉਂਕਿ ਸਾਡੇ ਪੰਜਾਬ ਦੇ ਹਾਲਾਤ ਬਾਹਲੇ ਮਾੜੇ ਆ ਇਸ ਟਾਈਮ, ਥੱਲੇ ਗਰਾਊਂਡ 'ਤੇ ਸਿਚੁਏਸ਼ਨ ਜਿਹੜੀ ਹੈਗੀ, ਇਸ ਲਈ ਹਰ ਰੋਜ਼ ਹੋਕਾ ਦਿੰਦੇ ਫਿਰਦੇ ਹਾਂ। ਅਤੇ ਸਾਡੀ ਜਿਹੜੀ ਸੰਸਥਾ Roundglass Foundation ਹਰ ਰੋਜ਼ ਸਾਡੇ ਲਈ ਵਾਤਾਵਰਨ ਦਿਵਸ ਆ, ਹਰ ਰੋਜ਼ ਧਰਤੀ ਦਿਵਸ ਕਹਿ ਲਓ ਤੁਸੀਂ, ਇਹ ਲਗਾਤਾਰ ਕਾਰਜ ਚੱਲਦਾ, ਜ਼ਮੀਨਾਂ ਦੀ ਪ੍ਰੈਪਰੇਸ਼ਨ ਚੱਲ ਰਹੀ ਆ, ਕਿਤੇ ਖੱਡੇ ਪੱਟੇ ਜਾ ਰਹੇ, ਕਿਤੇ ਰੁੱਖ ਲੱਗ ਰਿਹਾ। ਇੱਕ ਇੱਕ ਦਿਨ ਕੀਮਤੀ ਸਾਡੀ ਪੰਜਾਬ ਦਾ ਲਈ ਹੈਗਾ। ਸਾਡੀ ਜਿਹੜੀ ਸੰਸਥਾ ਲੱਗੀ ਹੋਈ ਆ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ, ਜਿਵੇਂ ਅਸੀਂ ਵਿਰਾਸਤੀ ਰੁੱਖਾਂ ਦੀ ਚਰਚਾ ਕਰਦੇ ਆਉਂਦੇ ਹਾਂ, ਬਹੁਤ ਸਾਰੇ ਰੁੱਖ ਜਿਹੜੇ ਹੈਗੇ ਲੁਪਤ ਹੋਣ ਦੇ ਕਗਾਰ 'ਤੇ ਪਹੁੰਚ ਚੁੱਕੇ ਆ, ਜਿਵੇਂ ਰਹੂੜਾ ਹੋਇਆ, ਵਣ ਪੀਲੂ, ਇਹ ਜਮਾਂ ਬਿਲਕੁਲ ਐਕਸਟਿੰਕਸ਼ਨ ਸਟੇਜ 'ਤੇ ਪਹੁੰਚਣ ਵਾਲੇ ਰੁੱਖ ਹੈਗੇ ਜਿਹੜੇ ਖਤਮ ਹੋਣ ਦੇ ਕਗਾਰ 'ਤੇ ਆ। ਜੇ ਨਾ ਆਪਾਂ ਕਦਮ ਚੁੱਕੇ ਤਾਂ ਆਪਣੇ ਸਮਾਂ ਆਉਣ ਵਾਲਾ ਇਹਨਾਂ ਨੂੰ ਅਸੀਂ ਮਤਲਬ ਕਹਿਣ ਦਾ ਸਿੰਪਲ ਰੁੱਖ ਹੀ ਦੇਖ ਸਕਦੇ ਹਾਂ, ਬਸ ਇੱਕ ਵਿਰਾਸਤੀ ਰੁੱਖ, ਜਿਵੇਂ ਹਵੇਲੀਆਂ 'ਚ ਆਪਾਂ ਦੇਖਦੇ ਹਾਂ ਘੋਟਣੇ, ਮਤਲਬ ਸਾਡੇ ਪੁਰਾਣੇ ਚਰਖੇ ਦੇਖਦੇ ਹਾਂ, ਉਸ ਤਰ੍ਹਾਂ ਹੀ ਇਹ ਦਿਖਣਗੇ ਪਿੰਡਾਂ 'ਚ ਟਾਵੇਂ ਟਿੱਲੇ। ਤਾਂ ਸਾਡੀ ਜਿਹੜੀ ਜਨਰੇਸ਼ਨ ਹੈਗੀ ਆ, ਸਾਡੀ ਜਨਰੇਸ਼ਨ ਆਉਣ ਵਾਲੇ ਸਮੇਂ 'ਚ ਅੱਜ ਤੋਂ 10 ਸਾਲ ਪਹਿਲਾਂ, ਕੁਝ 10 ਸਾਲ ਬਾਅਦ ਕੁਛ ਵੀ ਨਹੀਂ ਦਿਖਣਾ ਇਹ ਰੁੱਖ ਜਿਹੜੇ ਹੈਗੇ ਆ। ਜਿਹੜੀ ਅੱਜ ਦੀ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਜਿਹੜਾ ਪੰਜਾਬ ਦਾ ਵਿਰਾਸਤੀ ਰੁੱਖ ਆ, ਜਿਹੜਾ ਕਿ ਡਰਾਈ ਇਲਾਕਿਆਂ 'ਚ ਹੋਣ ਵਾਲਾ, ਅਰਿਡ ਤੇ ਸੈਮੀ ਅਰਿਡ ਜ਼ੋਨ 'ਚ ਹੋਣ ਵਾਲਾ ਰੁੱਖ ਆ, ਲਸੂੜੇ ਬਾਰੇ ਗੱਲ ਕਰਾਂਗੇ। ਲਸੂੜਾ ਤੇ ਲਸੂੜੀ ਦੋ ਦਰਖਤ ਮਿਲਦੇ ਆ। ਲਸੂੜਾ ਜਿਹੜਾ ਹੁੰਦਾ ਵੱਡਾ ਫਲ ਹੁੰਦਾ ਇਹਦਾ, ਇਹ ਅਖਰੋਟ ਦੇ ਸਾਈਜ਼ ਦਾ ਹੁੰਦਾ। ਜਿਹੜੇ ਲਸੂੜੀ ਆ ਉਹਦਾ ਜਿਵੇਂ ਰੀਠਾ ਹੁੰਦਾ, ਰੀਠੇ ਦੇ ਫਲ ਜਿੰਨਾ ਸਾਈਜ਼ ਛੋਟਾ ਹੁੰਦਾ। ਅਤੇ ਸਾਡੇ ਜਿਹੜੇ ਮਾਲਵੇ 'ਚ ਜਿਹੜੇ ਹੁਣ ਲਸੂੜੀਆਂ ਬਚੀਆਂ, ਲਸੂੜੇ ਸਾਡੇ ਜਿਹੜੇ ਕੰਡੀ ਬੈਲਟ 'ਚ ਅਸੀਂ ਕੁਛ ਦੇਖੇ ਆ। ਕੁਛ ਸਮਾਂ ਪਹਿਲਾਂ ਅਸੀਂ ਨੂਰਪੁਰ ਬੇਦੀ ਗਏ, ਉੱਥੇ ਅਸੀਂ ਲਸੂੜਿਆਂ ਦੇ ਜਿਹੜੇ ਫਲ ਹੈਗੇ ਆ ਵਿਕਦੇ ਦੇਖੇ ਆ। ਇਹ ਪਹਿਲੀ ਵਾਰ ਅਸੀਂ ਇਹ ਅਬਜ਼ਰਵੇਸ਼ਨ ਲਈ ਅਤੇ ਅਸੀਂ ਪਿੱਛੇ ਥੋੜ੍ਹਾ ਆਰਟੀਕਲ ਪਬਲਿਸ਼ ਕੀਤਾ ਸੀ ਇਹਦੇ ਬਾਰੇ। ਤਾਂ ਮਤਲਬ ਕਹਿੰਦੇ ਤਦਾਰ ਪਿੰਡਾਂ 'ਚ ਰਹਿ ਗਏ, ਹੋਰ ਬਹੁਤ ਘੱਟ ਤਦਾਰ ਹੈਗੀ ਹੈ ਇਸ ਰੁੱਖ ਦੀ, ਹੁਣ ਖਤਮ ਹੁੰਦੇ ਜਾ ਰਿਹਾ। ਇੱਕ ਹੋਰ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ, ਜਿਹੜਾ ਕਲਾਈਮੇਟ ਚੇਂਜ ਆ ਰਿਹਾ, ਉਹਦੇ ਕਰਕੇ ਇਹਦੇ ਫਲਾਂ ਦੇ ਵਿੱਚ ਮਤਲਬ ਕਹਿੰਦਾ ਕੀੜਾ ਲੱਗਦਾ, ਉਹਨੂੰ ਸੀਡ ਬੋਰਰ ਬੋਲਦੇ ਆ। ਉਸ ਕਰਕੇ ਜਿਹੜੀ ਨੈਚੁਰਲ ਰੀਜਨਰੇਸ਼ਨ ਵੀ ਹੈਗੀ ਆ, ਉਹ ਕੀੜਾ ਇਹਨੂੰ ਮਤਲਬ ਫਲਾਂ ਦੇ ਅੰਦਰ ਜਿਹੜੀ ਅੰਦਰਲਾ ਸਿਸਟਮ ਹੁੰਦਾ, ਜਿਹੜਾ ਸੀਡ ਹੁੰਦਾ, ਉਹਨੂੰ ਖਾ ਜਾਂਦਾ ਹੈਗਾ। ਤਾਂ ਇਸ ਲਈ ਜਦੋਂ ਉਹ ਲਸੂੜੇ ਦੇ ਜਿਹੜੇ ਫਲ ਨੈਚੁਰਲੀ ਜਦੋਂ ਥੱਲੇ ਗਿਰਦੇ ਆ ਤਾਂ ਉਹ ਰੀਜਨਰੇਸ਼ਨ ਉਹਨਾਂ ਦੇ ਮਤਲਬ ਅੱਗੇ ਬੱਚੇ ਨਹੀਂ ਪੈਦਾ ਹੋ ਪਾ ਰਹੇ। ਇੱਕ ਇਹ ਬਹੁਤ ਵੱਡਾ ਕਲਾਈਮੈਟਿਕ ਕ੍ਰਾਈਸਿਸ ਸਾਡਾ ਲਸੂੜੇ ਬਾਰੇ ਦੇਖਣ ਨੂੰ ਮਿਲ ਰਿਹਾ ਹੈਗਾ। ਅਤੇ ਕੁਛ ਗੱਲਾਂ ਚਰਚਾ ਲਸੂੜੇ ਬਾਰੇ ਕਰਾਂਗੇ। ਇਹ ਮੀਡੀਅਮ ਸਾਈਜ਼ਡ ਡੈਸੀਡੂਅਸ ਪੱਤਝੜੀ ਰੁੱਖ ਹੈਗਾ ਜਿਹੜਾ ਇਹਦਾ, ਅਤੇ ਇਹ ਜਿਹੜਾ ਫੁੱਲ ਕਰਦਾ ਅਪ੍ਰੈਲ ਮਈ 'ਚ ਕਰਦਾ, ਅਤੇ ਸੈਂਟਡ ਫੁੱਲ ਹੁੰਦੇ, ਬੜੇ ਖੁਸ਼ਬੂਦਾਰ ਫੁੱਲ ਹੁੰਦੇ ਆ, ਅਤੇ ਮੱਖੀਆਂ ਅਤੇ ਜਿਹੜੇ ਬਟਰਫਲਾਈਜ਼ ਆ ਬੜੇ ਅਟਰੈਕਟ ਹੁੰਦੇ ਆ ਇਹਦੇ ਵੱਲ। ਅਤੇ ਜਿਹੜਾ ਫਲ ਹੈਗਾ ਜਿਵੇਂ ਹੁਣ ਮਈ ਜੂਨ, ਮਈ ਐਂਡ ਦੇ ਤਕਰੀਬਨ ਚੱਲ ਕੇ ਜੂਨ ਤੱਕ ਰਹਿੰਦਾ ਹੈਗਾ। ਜਿਵੇਂ ਹੁਣ ਇਸ ਟਾਈਮ ਫਲ ਲੱਗਿਆ ਹੋਇਆ ਲਸੂੜੀਆਂ ਨੂੰ ਫਲ ਲੱਗਿਆ ਹੋਇਆ, ਅਤੇ ਲੋਕ ਮਤਲਬ ਕਹਿਣ ਦਾ ਜਿਹੜੇ ਇਲਾਕੇ 'ਚ ਇਹਨੂੰ ਮਤਲਬ ਕਹਿੰਦਾ ਯੂਜ਼ ਕਰਦੇ ਆ, ਉਹ ਲਾਹ ਕੇ ਉਹਨੂੰ ਯੂਜ਼ ਕਰਨ ਲੱਗੇ ਹੋਏ ਆ। ਤਾਂ ਜਿਹੜਾ ਇਹਦਾ ਮਾਨਸਾ ਜ਼ਿਲ੍ਹੇ 'ਚ, ਬਠਿੰਡੇ ਜ਼ਿਲ੍ਹੇ 'ਚ ਇੱਕ ਸਾਡਾ ਪੰਜਾਬ ਦਾ ਵਪਾਰੀ ਆ, ਜਿਹੜਾ ਪਿੰਡ ਹੈਗਾ ਮਾਨਸਾ ਕਲਾਂ, ਪਲਵਿੰਦਰ ਸਿੰਘ ਨਾਮ ਆ, ਉਹ 12 ਕਿੱਲਿਆਂ 'ਚ ਲਸੂੜੇ ਦੀ ਖੇਤੀ ਕਰਦਾ ਹੈਗਾ।
ਤਾਂ 12 ਕਿੱਲੇ ਲਸੂੜੇ ਦੀ ਖੇਤੀ ਕਰਦਾ ਹੈਗਾ ਤੇ ਉਹ ਜਿਹੜਾ ਲਸੂੜਾ ਸਾਰਾ ਅਚਾਰ ਪਾਉਣ ਵਾਸਤੇ ਰਾਜਸਥਾਨ 'ਚ ਵੇਚਦੇ ਆ। ਦੇਖੋ ਹਿਸਾਬ ਲਾਓ ਤੁਸੀਂ, ਪੰਜਾਬ ਦੇ ਲੋਕੀ ਨੂੰ ਭੁੱਲ ਚੁੱਕੇ ਆ ਇਹਦਾ ਅਚਾਰ ਖਾਣਾ ਜਾਂ ਸਬਜ਼ੀ ਬਣਾਉਣੀ। ਤਾਂ ਉਹ ਜਿਹੜਾ ਉਹਦਾ ਬਿਜ਼ਨਸ ਕਰਦਾ, ਉਹ ਸਾਰਾ ਪਹਿਲਾਂ ਹੀ ਬੁੱਕ ਹੁੰਦਾ, ਜੋਧਪੁਰ ਇਲਾਕੇ ਜਾਂਦਾ ਸਾਰਾ ਫਲ ਉਹਦਾ, ਉੱਥੇ ਵਿਕਦਾ। ਤੇ ਉੱਥੇ ਜਿਹੜੀ ਕੰਪਨੀਆਂ ਹੈਗੀਆਂ ਜਿਹੜੀਆਂ ਅਚਾਰ ਵੇਚਦੀਆਂ ਹੈਗੀਆਂ, ਕਰੀਰ ਦਾ ਅਚਾਰ ਪੈਂਦਾ ਹੈਗਾ ਫਲਾਂ ਦਾ, ਆਪਣਾ ਜਿਹੜਾ ਖਿਜੜੀ ਆ ਰੁੱਖ ਉਹਦਾ ਅਚਾਰ ਪਾ ਲੈਂਦੇ ਆ, ਇਹਦਾ ਅਚਾਰ ਪੈਂਦਾ ਹੈਗਾ, ਇਹ ਇਕੱਠੇ ਕੰਬੀਨੇਸ਼ਨ 'ਚ ਵੀ ਪੈ ਜਾਂਦਾ ਹੈਗਾ। ਤਾਂ ਇਸ ਲਈ ਜਿਹੜੀ ਕੀਮਤ ਰਾਜਸਥਾਨੀ ਲੋਕਾਂ ਨੂੰ ਪਤਾ ਹੈ ਕਿੰਨਾ, ਕਿਉਂਕਿ ਇਹਦਾ ਜਿਹੜਾ ਫਲ ਹੈਗਾ ਬਹੁਤ ਹੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀ ਆ, ਪ੍ਰੋਟੀਨ ਹੈਗਾ, ਮਿਨਰਲ ਸਾਰੇ ਇਹ ਮਤਲਬ ਇਲਾਕਿਆਂ 'ਚ, ਗਰਮ ਇਲਾਕਿਆਂ 'ਚ ਇਹ ਖਾਧਾ ਜਾਂਦਾ ਹੈਗਾ। ਤੇ ਇਹ ਮਤਲਬ ਕਹਿੰਦਾ ਸਾਲ ਵੀ ਰੱਖ ਸਕਦੇ ਆਪਾਂ ਅਚਾਰ ਪਾ ਕੇ, ਤੇ ਬਹੁਤ ਹੀ ਸ਼ਾਨਦਾਰ ਜਿਹੜਾ ਇਹਦਾ ਫਲਾਂ ਦਾ ਜਿਹੜਾ ਬਣਦਾ ਹੈਗਾ। ਤੇ ਇਹਦਾ ਫਲ ਜਦੋਂ ਹੁਣ ਗੱਲ ਕਰਦੇ ਹਾਂ ਪੱਕੇ ਹੋਏ, ਜਿਹੜੇ ਪੱਕੇ ਹੋਏ ਫਲ ਹੁੰਦੇ ਸੀਗੇ, ਉਹ ਲੇਸਦਾਰ ਫਲ ਆ, ਗੁੱਦਾ ਹੁੰਦਾ ਉਹਦੇ ਵਿੱਚ। ਪੁਰਾਣੇ ਸਮੇਂ ਸਾਨੂੰ ਜਿਹੜੇ ਸਾਡੇ ਦਾਦੇ ਹੁੰਦੇ ਸੀ ਉਹ ਕਹਿੰਦੇ ਸੀ ਵੀ ਜ਼ਿਆਦਾ ਲਸੂੜੇ ਨਾ ਖਾਓ, ਤੁਹਾਡੇ ਦੰਦ ਜਿਹੜੇ ਖਰਾਬ ਹੋ ਜਾਣ, ਕਿਉਂਕਿ ਲਸੂੜਾ ਇਹ ਦੰਦਾਂ ਨੂੰ ਚਿਪਕਦਾ ਹੁੰਦਾ ਸੀਗਾ। ਤਾਂ ਅਸੀਂ ਲਸੂੜੇ ਦੇ ਜਿਹੜੇ ਪੱਕੇ ਹੋਏ ਲਸੂੜਿਆਂ ਦੇ ਨਾਲ ਜਿਹੜੀ ਉਹਦੇ ਲੇਸਦਾਰ ਗੁੱਦਾ ਹੁੰਦਾ ਉਹਦੇ ਨਾਲ ਕਾਪੀ ਨੂੰ ਵੀ ਜੋੜ ਲੈਂਦੇ ਸੀ। ਇਹ ਸਿਸਟਮ ਸਾਡਾ ਸੀਗਾ ਇਹ ਪੰਜਾਬ ਦੇ ਵਿੱਚ। ਹੁਣ ਤਰਾਸਦੀ ਵੀ ਸਾਨੂੰ ਕਿਸੇ ਨੂੰ ਲਸੂੜਾ ਪਤਾ ਹੀ ਨਹੀਂ ਹੈਗਾ ਲਸੂੜਾ ਹੁੰਦਾ ਕੀ ਆ। ਸਾਡੀ ਜਨਰੇਸ਼ਨ ਹੁਣ ਨਹੀਂ ਪਛਾਣ ਕਰ ਸਕਦੀ ਇਹਦੀ, ਮਤਲਬ ਸਾਡੇ ਤੋਂ ਮਤਲਬ ਇਹ ਵੀ ਉਹ ਵੈਰਾਈਟੀ ਹੈਗੀ ਆ ਜਿਹੜੀ ਬਿਲਕੁਲ ਹੀ ਹੁਣ ਮਤਲਬ ਖਤਮ ਹੋਣ ਦੇ ਕਗਾਰ ਨੂੰ ਤੁਰੀ ਜਾਂਦੀ ਹੈਗੀ ਆ। ਤਾਂ ਜਿਹੜੇ ਇਹਦੇ ਪੱਤੇ ਹੈਗੇ ਆ ਉਹ ਬੱਕਰੀਆਂ ਬੜਾ ਖੁਸ਼ ਹੋ ਕੇ ਖਾਂਦੀਆਂ ਹੈਗੀਆਂ। ਪਹਿਲੇ ਸਮੇਂ ਵਿੱਚ ਇਹ ਮਤਲਬ ਕਹਿੰਦਾ ਆਮ ਕਰਕੇ ਨਹਿਰਾਂ ਦੇ ਕੰਢੇ ਹੋ ਗਏ, ਸੂਇਆਂ ਦੇ ਕੰਢੇ ਹੋ ਗਿਆ, ਇਹ ਆਮ ਖੇਤਾਂ ਵਿੱਚ ਵੀ ਲੋਕ ਲਾਉਂਦੇ ਸੀ, ਕਿਉਂਕਿ ਅਚਾਰ ਦਾ ਉਹਨੂੰ ਪਤਾ ਸੀਗਾ ਲੋਕਾਂ ਨੂੰ ਵੀ ਫਲ ਦੀ ਸਬਜ਼ੀ ਬਣਦੀ ਹੈ, ਅਚਾਰ ਬਣਦਾ, ਉਹਨਾਂ ਲੋਕਾਂ ਨੂੰ ਜਾਣਕਾਰੀ ਸੀ ਕਿਸੇ ਸਮੇਂ 'ਚ। ਜਦੋਂ ਸਾਡਾ ਹਰੀ ਕ੍ਰਾਂਤੀ ਆਉਣ ਤੋਂ ਬਾਅਦ ਸਾਡਾ ਹੁਣ ਇਹ ਸਾਰੇ ਲਸੂੜੇ ਵਰਗੇ ਰੁੱਖ ਵੀ ਜਿਹੜੇ ਸਾਰੇ ਨਿਕਲ ਚੁੱਕੇ ਸਾਡੇ ਉੱਤੋਂ। ਤਾਂ ਉਸ ਤੋਂ ਇਲਾਵਾ ਫਲ ਮਿੱਠੇ ਹੋਣ ਕਰਕੇ ਕੀੜੇ ਬਹੁਤ ਲੱਗਦੇ ਤੇ ਬਾਂਦਰ ਹੋ ਗਏ, ਪੰਛੀ ਹੋ ਗਏ, ਬੜਾ ਇਹਦੇ ਫਲ ਨੂੰ ਪੱਕਣ ਤੋਂ ਬਾਅਦ ਮਤਲਬ ਹਲਕਾ ਲਾਲ ਰੰਗ ਦਾ ਹੋ ਜਾਂਦਾ, ਉਹ ਮਤਲਬ ਕਹਿਣ ਦਾ ਬਹੁਤ ਖੁਸ਼ ਹੋ ਕੇ ਖਾਂਦੇ ਆ। ਮਤਲਬ ਇਹ ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਵਾਸਤੇ ਬੜਾ ਤਕੜੀ ਚੀਜ਼ ਹੈ, ਕਿਉਂਕਿ ਫੁੱਲਾਂ ਤੋਂ ਮਧੂਮੱਖੀਆਂ, ਬਟਰਫਲਾਈਜ਼ ਪੋਲੀਨੇਸ਼ਨ ਕਰਦੀਆਂ ਤੇ ਫਲ ਨੂੰ ਜਦੋਂ ਇਹ ਜਿਹੜੇ ਜਾਨਵਰ ਖਾਂਦੇ ਆ ਬੜਾ ਖੁਸ਼ ਹੋ ਕੇ। ਤੇ ਲੱਕੜੀ ਜਿਹੜੀ ਲੱਕੜੀ ਬੜੀ ਕੀਮਤੀ, ਲੱਕੜੀ ਦੀ ਜਿਹੜੇ ਆ ਬੰਦੂਕਾਂ ਦੇ ਦਸਤੇ ਹੋ ਗਏ, ਖੇਤੀ ਦੇ ਸੰਦ ਹੋ ਗਏ, ਫਰਨੀਚਰ, ਕਿਸ਼ਤੀਆਂ ਆਦਿ ਇਸ ਤੋਂ ਬਣਦੀ, ਕਿਉਂਕਿ ਲੱਕੜੀ ਦੀ ਵਾਟਰ ਲੌਗਿੰਗ ਨੂੰ ਸਹਾਰ ਜਾਂਦੀ ਹੈਗੀ ਆ। ਤਾਂ ਇਸ ਤੋਂ ਬਾਅਦ ਇਹ ਵੀ ਦੇਖਿਆ ਗਿਆ ਵੀ ਇਜਿਪਟ ਦੇ ਵਿੱਚ ਜਿਹੜੀਆਂ ਮੰਮੀਜ਼ ਨੂੰ ਸਟੋਰ ਕਰਨ ਵਾਸਤੇ ਜਿਹੜੇ ਕੇਸ ਬਣਾਏ ਜਾਂਦੇ ਸੀ, ਉਹ ਬਣਾਏ ਜਾਂਦੇ ਸੀ ਸੰਦੂਕ, ਉਹਨੂੰ ਲਾਸ਼ਾਂ ਨੂੰ ਸਟੋਰ ਕਰਨ ਵਾਸਤੇ ਇਹ ਦੇਖਿਆ ਗਿਆ ਵੀ ਇਸ ਲਸੂੜੇ ਲੱਕੜ ਵਰਤੀ ਜਾਂਦੀ ਸੀ ਕਿਸੇ ਸਮੇਂ 'ਚ। ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਸਮੇਂ ਜਦੋਂ ਆਪਾਂ ਲੱਕੜ ਤੋਂ ਅੱਗ ਬਾਲਦੇ ਸੀਗੇ, ਇਹਦੀ ਲੱਕੜ ਬੈਸਟ ਮੰਨੀ ਜਾਂਦੀ ਵੀ ਆਪਾਂ ਜੇ ਥੋੜ੍ਹੇ ਜਿਹੇ ਮਤਲਬ ਕਹਿੰਦਾ ਆਪਾਂ ਲੱਕੜੀ ਨੂੰ ਘਸਾਵਾਂਗੇ ਜਦੋਂ ਅੱਗ ਪੈਦਾ ਹੁੰਦੀ ਆ, ਇਹਦੀ ਲੱਕੜ ਬੈਸਟ ਲੱਕੜ ਮੰਨੀ ਗਈ ਹੈ ਮਤਲਬ ਲਸੂੜੇ ਦੀ।
ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਜਿਹੜਾ ਛੱਤੀਸਗੜ੍ਹ ਜਿਹੜਾ ਸਾਡੀ ਸਟੇਟ ਹੈਗੀ, ਉਹਦੇ ਵਿੱਚ ਲਸੂੜੇ ਦੇ ਜਿਹੜੇ ਬਹੁਤ ਹੀ ਨਰਮ ਪੱਤੇ ਆ, ਉਹਦੀ ਸਬਜ਼ੀ ਵੀ ਬਣਦੀ ਹੈਗੀ ਆ। ਬੜਾ ਇੰਟਰਸਟਿੰਗ ਹੈਗਾ। ਆਪਾਂ ਨੂੰ ਤਾਂ ਇਹ ਫਲਾਂ ਬਾਰੇ ਪਤਾ, ਪਰ ਛੱਤੀਸਗੜ੍ਹ ਦੀ ਕਮਿਊਨਿਟੀ ਹੈਗੀ ਆ ਜਿਹੜੀਆਂ, ਉਹ ਇਹਨੂੰ ਫਲਾਂ ਨੂੰ ਵੀ, ਜਿਹੜੇ ਪੱਤੇ ਹੈਗੇ ਆ, ਪੱਤਿਆਂ ਤੋਂ, ਨਰਮ ਪੱਤਿਆਂ ਤੋਂ ਸਬਜ਼ੀ ਬਣਾਉਂਦੇ ਹੈਗੇ ਆ। ਉਸ ਤੋਂ ਬਾਅਦ ਲਸੂੜੇ ਦੀ ਬਾਰਕ ਦਾ ਕਾੜ੍ਹਾ ਜਿਹੜਾ ਹੈਗਾ, ਇਹਦੀ ਛੱਲ ਦਾ ਕਾੜ੍ਹਾ ਹੈਗਾ, ਇਹ ਬਾਡੀ ਨੂੰ ਸਟਰੈਂਥ ਦਿੰਦਾ ਹੈਗਾ। ਸਾਡੇ ਜਿਹੜੇ ਫਰੈਸ਼ ਵਾਊਂਡ, ਸਾਨੂੰ ਕੋਈ ਜ਼ਖਮ ਹੋ ਜਾਏ ਉਹਨੂੰ ਭਰਦਾ ਹੈਗਾ, ਜੇ ਡਾਇਰੀਆ ਹੋ ਜਾਏ ਉਹਨੂੰ ਹੈਲਪ ਕਰਦਾ ਹੈਗਾ। ਅਤੇ ਉਹਦੇ ਬਾਅਦ 'ਚ ਇੰਟੈਸਟਾਈਨ ਦੇ ਵਿੱਚ ਕੋਈ ਕੀੜੇ ਹੋ ਜਾਣ, ਉਹਨੂੰ ਜਿਹੜਾ ਇਹਦਾ ਕਾੜ੍ਹਾ ਪੀਤਾ ਜਾਵੇ ਤਾਂ ਬਹੁਤ ਵਧੀਆ ਹੈਗਾ। ਅਤੇ ਜਿਹੜਾ ਜੂਸ ਤੋਂ ਜਿਹੜਾ ਮਤਲਬ ਕਹਿੰਦਾ ਫਲਾਂ ਤੋਂ ਜੂਸ ਕੱਢਿਆ ਜਾਂਦਾ, ਉਹ ਵੀ ਮਤਲਬ ਕਹਿੰਦਾ ਇਨਫਲੇਮੇਸ਼ਨ ਨੂੰ ਅਤੇ ਰੈਸਪੀਰੇਟਰੀ ਡਿਸਆਰਡਰ ਨੂੰ ਅਤੇ ਅਸਥਮਾ ਨੂੰ ਠੀਕ ਕਰਨ 'ਚ ਮਦਦ ਕਰਦਾ ਹੈਗਾ। ਅਤੇ ਜਿਹੜਾ ਇਹਦੀ ਪੱਟੀ ਜਿਹੜੇ ਪੱਤਿਆਂ ਨੂੰ ਲੈ ਕੇ ਪੱਟੀ ਬੰਨ੍ਹੀ ਜਾਵੇ ਤਾਂ ਸਾਡਾ ਜਿਹੜਾ ਮਾਈਗ੍ਰੇਨ ਹੋ ਗਈ ਜਾਂ ਕੋਈ ਕਿਸ ਤਰ੍ਹਾਂ ਸੋਜਸ਼ ਹੈਗੀ, ਉਹਨੂੰ ਵੀ ਠੀਕ ਕਰਨ 'ਚ ਮਦਦ ਕਰਦਾ ਹੈਗਾ। ਤਾਂ ਜਿਵੇਂ ਦੱਸਿਆ ਹੈਗਾ, ਇਸ ਸਮੇਂ 'ਚ ਜਿਹੜਾ ਸਾਡਾ ਲਸੂੜਾ ਹੈਗਾ ਫਲ ਦੇ ਰਿਹਾ, ਤਾਂ ਉੱਥੇ ਜਿਵੇਂ ਅਸੀਂ ਸਾਡੇ ਪੰਜਾਬ ਦਾ ਇਲਾਕਾ ਹੈਗਾ ਕੰਢੀ ਬੈਲਟ ਦਾ, ਨੂਰਪੁਰ ਬੇਦੀ ਇਲਾਕੇ 'ਚ ਅਸੀਂ ਦੇਖਿਆ ਹੈਗਾ, ਇਹਨੂੰ ਫਲਾਂ ਨੂੰ ਲੋਕ ਲੈ ਕੇ ਜਾਂਦੇ ਬੜੇ, ਮਤਲਬ ਨਾਲ ਦੀ ਨਾਲ ਉਹ ਵਿਕ ਜਾਂਦਾ ਹੈਗਾ, ਲੋਕਾਂ ਨੂੰ ਪਤਾ ਇਹਦੀ ਕੀਮਤ ਕੀ ਹੈ। ਇਹਦੀ ਜਿਹੜੀ ਸਬਜ਼ੀ ਬਣਦੀ, ਇੱਕ ਤਾਂ ਤਿੱਖੀ ਸਬਜ਼ੀ ਬਣਾ ਲੈਂਦਾ, ਇੱਕ ਖੱਟੀ ਮਿੱਠੀ ਸਬਜ਼ੀ ਬਣਾ ਲੈਂਦਾ, ਇੱਕ ਇਹਦਾ ਅਚਾਰ ਪੈਂਦਾ। ਤਿੰਨ ਤਿੰਨ ਚੀਜ਼ਾਂ ਲੋਕ ਕਰਦੇ ਹੈਗੇ ਆਮ ਕਰਕੇ। ਤਾਂ ਜਿਹੜਾ ਹੈਗਾ, ਜਿਹੜਾ ਇਹਦਾ ਅਚਾਰ ਪੈਂਦਾ ਵੀ ਪਹਿਲਾਂ ਦੱਸਿਆ, 1 ਤੋਂ 2 ਸਾਲ ਤੱਕ ਇੱਕ ਵਾਰ ਅਚਾਰ ਪਾਇਆ ਖਰਾਬ ਨਹੀਂ ਹੁੰਦਾ, ਇੰਨਾ ਇੰਨਾ ਵਧੀਆ ਇਹਦਾ ਮਤਲਬ ਕਹਿੰਦਾ ਸਿਸਟਮ ਹੈਗਾ। ਅਤੇ ਹੁਣ ਆਪਾਂ ਚਰਚਾ ਕਰਾਂਗੇ ਵੀ ਜਿਵੇਂ ਇਹਦਾ ਜੇ ਕਿਸੇ ਨੇ ਅਚਾਰ ਪਾਉਣਾ ਤਾਂ ਕਿਵੇਂ ਪਾਉਣਾ ਹੈਗਾ। ਜਿਵੇਂ ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਲੋਕਲ ਲੋਕਾਂ ਨਾਲ ਵੀ ਕਿਵੇਂ ਪਾਉਂਦੇ ਆ ਉਹ। ਪਹਿਲਾਂ ਇਹਨੂੰ ਵਾਸ਼ ਕਰ ਲਿਆ ਜਾਂਦਾ ਇਹਦੇ ਫਲਾਂ ਨੂੰ, ਫਲ ਨੂੰ ਵਾਸ਼ ਕਰਕੇ ਉਹਨੂੰ ਮਤਲਬ ਕਹਿੰਦਾ ਇੱਕ ਵਾਰ ਪਾਣੀ ਦੇ ਵਿੱਚ 2 ਤੋਂ 3 ਮਿੰਟ ਉਬਾਲਿਆ ਜਾਂਦਾ ਹੈਗਾ। ਕੋਈ ਜਿਹੜੀ ਅਨਵਾਂਟਡ ਚੀਜ਼ਾਂ ਸਾਰੀਆਂ ਨਿਕਲ ਜਾਂਦੀਆਂ ਹੈਗੀਆਂ। ਉਬਾਲਣ ਤੋਂ ਬਾਅਦ ਉਹਨੂੰ ਮਤਲਬ 4-5 ਘੰਟੇ ਛਾਵੇਂ ਮਤਲਬ ਸੁਕਾਉਣਾ ਪੈਂਦਾ। ਉਹ ਸੁਕਾ ਕੇ ਨਾਲ ਦੀ ਨਾਲ ਤੁਸੀਂ ਮਤਲਬ ਕਹਿਣ ਦਾ 4-5 ਘੰਟੇ ਸੁਕਾਉਣ ਤੋਂ ਬਾਅਦ ਇਹਨੂੰ ਮਤਲਬ ਅਚਾਰ ਪੈ ਜਾਂਦਾ ਹੈਗਾ। ਇਹ ਇਹਦਾ ਮਤਲਬ ਕਹਿਣ ਦਾ ਅਚਾਰ ਪਾਉਣ ਦਾ ਤਰੀਕਾ ਹੈਗਾ। ਉਸ ਤੋਂ ਬਾਅਦ ਸਬਜ਼ੀ ਜੇ ਬਣਾਉਣੀ, ਉਵੇਂ ਤੁਸੀਂ ਲਸੂੜੇ ਨੂੰ, ਜਿਹੜੇ ਫਲ ਹੈਗੇ ਉਹਨੂੰ ਉਬਾਲ ਲਓ। ਉਬਾਲ ਕੇ ਮਤਲਬ ਕਹਿੰਦਾ ਥੋੜ੍ਹਾ ਟਾਈਮ ਰੱਖ ਲਓ। ਜਿਵੇਂ ਆਪਾਂ ਸਾਂਗਰੀ ਸਬਜ਼ੀ ਬਣਾਉਂਦੇ ਹਾਂ ਉਬਾਲ ਕੇ, ਉਸੇ ਤਰ੍ਹਾਂ ਹੀ ਇਹ ਲਸੂੜੇ ਦੀ ਸਬਜ਼ੀ ਬਣ ਜਾਂਦੀ ਹੈ। ਅਤੇ ਤੁਸੀਂ ਇੰਸਟੈਂਟ ਇੱਕ ਸੋਰਸ ਆ ਸਬਜ਼ੀ ਦਾ, ਜਿਵੇਂ ਸਾਂਗਰੀ ਸਬਜ਼ੀ ਆਪਾਂ ਬਣਾ ਲੈਂਦੇ ਹੈਗੇ ਆ। ਇਸ ਲਈ ਜਿਹੜੇ ਸਾਡੇ ਪੰਜਾਬ ਦੇ ਲੋਕੀ ਹੈਗੇ ਆ, ਇਹਨਾਂ ਚੀਜ਼ਾਂ ਨੂੰ ਭੁੱਲ ਚੁੱਕੇ ਹੈਗੇ ਆ। ਸਾਡੇ ਜਿਵੇਂ ਹੁਣ ਕਈ ਵਾਰ ਅਸੀਂ ਜਦੋਂ ਇੱਧਰ ਨੂੰ ਜਾਂਦੇ ਹਾਂ ਡਰਾਈ ਇਲਾਕਿਆਂ ਵੱਲ ਨੂੰ, ਜਿਵੇਂ ਅਸੀਂ ਬਠਿੰਡੇ ਨੂੰ ਮੂਵ ਕਰਦੇ ਹਾਂ, ਕਈ ਹੋਟਲ, ਕਈ ਢਾਬੇ ਆਉਂਦੇ, ਉੱਥੇ ਸਾਨੂੰ ਇਹ ਡੱਬਾ ਬੰਦ ਜਿਹੜਾ ਅਚਾਰ ਮਿਲਦਾ ਹੈਗਾ ਲਸੂੜੇ ਦਾ। ਇਸ ਤਰ੍ਹਾਂ ਸਾਂਗਰੀ ਦੀ ਮਤਲਬ ਸਬਜ਼ੀ ਬਣਾਈ ਜਾਂਦੀ ਰਾਜਸਥਾਨ 'ਚ। ਸਾਡੇ ਜਿਹੜੇ ਪੰਜਾਬ ਦੇ ਲੋਕੀ ਭੁੱਲ ਚੁੱਕੇ ਇਹਨੂੰ ਮਤਲਬ। ਤਾਂ ਸਾਨੂੰ ਹੁਣ ਸਮੇਂ ਦੀ ਲੋੜ ਹੈਗੀ ਆ ਇਹਨਾਂ ਇਹੋ ਜਿਹੇ ਵਿਰਾਸਤੀ ਰੁੱਖਾਂ ਜਿਹੜੇ ਹੈਗੇ ਆ ਸਾਡੇ ਪੰਜਾਬ ਦੇ, ਜਿਹੜੇ ਸਾਡੇ ਰਾਜਸਥਾਨੀ ਲੋਕ ਇੰਨੇ ਇਹਨੂੰ ਕੀਮਤ ਸਮਝਦੇ ਹੈਗੇ ਆ, ਅਤੇ ਸਾਨੂੰ ਇਹਨੂੰ ਦੁਬਾਰਾ ਤੋਂ ਲਾਉਣਾ ਪੈਣਾ ਹੈਗਾ। ਸਾਡਾ ਨੁਕਸਾਨ ਇਹ ਹੋ ਚੁੱਕਿਆ ਕਿਉਂਕਿ ਇਹ ਜਿਵੇਂ ਪਹਿਲਾਂ ਦੱਸਿਆ ਵੀ ਲੀਫ ਸੀਡ ਬੋਰਰ ਕਰਕੇ ਜਿਹੜਾ ਕੀੜਾ ਹੈਗਾ ਉਹਨੂੰ ਨੁਕਸਾਨ ਪਹੁੰਚਾ ਰਿਹਾ।
ਅਤੇ ਅਸੀਂ ਜਿਹੜੇ ਸਾਡੇ ਮਾਨਸਾ ਦੇ ਵਿੱਚ ਖੇਤੀ ਕਰਦੇ ਇਹਦੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਉਹ ਕਹਿੰਦੇ ਵੀ ਦੇਖੋ, ਜਦੋਂ ਫੁੱਲ ਆਉਂਦਾ ਹੈਗਾ, ਸਾਨੂੰ 3 ਤੋਂ 4 ਸਪਰੇਆਂ ਕਰਨੀਆਂ ਪੈਂਦੀਆਂ ਹੈਗੀਆਂ। ਤਾਂ ਉਹ ਸਪਰੇਆਂ ਕਰਕੇ ਉਹਨੂੰ ਜਿਹੜਾ ਕੀੜਾ ਲੱਗਦਾ ਉਹਨੂੰ ਬਚਾਉਂਦੇ ਆ, ਫਿਰ ਉਹ ਫਲ ਜਿਹੜਾ ਸਹੀ ਫਲ ਨਿਕਲਦਾ, ਉੱਥੋਂ ਉਹ ਮਤਲਬ ਕਹਿੰਦਾ ਸੀਡ ਸਾਨੂੰ ਲੈ ਕੇ ਉਹਨੂੰ ਪ੍ਰੋਪਗੇਸ਼ਨ ਕਰ ਸਕਦੇ ਆ। ਪਰ ਨੈਚੁਰਲੀ ਜਿਹੜਾ ਹੈਗਾ ਸੀ ਸੀਡ ਬੋਰਰ ਪੱਕਾ ਪੈਣਾ ਹੀ ਪੈਣਾ ਮਤਲਬ। ਤਾਂ ਇਸ ਲਈ ਮਾਰਕੀਟ 'ਚ ਬਹੁਤ ਇਹਦੀ ਮਤਲਬ ਕਹਿੰਦਾ ਕਮੀ ਹੈ। ਇਸ ਸਮੇਂ ਅਸੀਂ ਵੀ ਪੂਰੀ ਕੋਸ਼ਿਸ਼ ਚੱਲ ਰਹੀ ਹੈ, ਅਸੀਂ ਸੀਡ ਜਿਹੜਾ ਹੈਗਾ ਦਾ ਜਿਹੜਾ ਬੀਜ ਹੈਗਾ ਦੇਹਰਾਦੂਨ ਤੋਂ ਜਾਂ ਮਤਲਬ ਹਰਿਆਣੇ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਮਿਲੇ। ਅਤੇ ਕਿਉਂਕਿ ਆਮ ਦਾ ਜਿਹੜਾ ਲਸੂੜਾ ਜੇ ਜਦੋਂ ਸਾਨੂੰ ਲੱਗਿਆ ਵੀ ਹੋਊਗਾ, ਸਾਨੂੰ ਉਹ ਪਤਾ ਹੈਗਾ ਵੀ ਜਦੋਂ ਅਸੀਂ ਤਾਰਾਂਗੇ ਤਾਂ ਉਹਦਾ ਜਿਹੜਾ ਬੀਜ ਹੈਗਾ ਉਹ ਕੀੜੇ ਨੇ ਖਾਧਾ ਹੋਊਗਾ, ਉਹਦਾ ਜਰਮੀਨੇਸ਼ਨ ਨਹੀਂ ਕਰਦਾ। ਇਸ ਲਈ ਜਿਹੜੇ ਇਹੋ ਜਿਹੇ ਰੁੱਖ ਹੈਗੇ ਆ, ਇਹ ਵਾਤਾਵਰਨ ਲਈ ਬਹੁਤ ਇੰਪੋਰਟੈਂਟ ਰੁੱਖ ਆ, ਸਾਡੀ ਬਾਇਓਡਾਇਵਰਸਿਟੀ ਲਈ ਬੜਾ ਇੰਪੋਰਟੈਂਟ ਰੁੱਖ ਆ। ਤਾਂ ਇਸ ਲਈ ਸਾਨੂੰ ਮਤਲਬ ਹੱਕ ਬਣਦਾ ਜਿੱਥੇ ਵੀ ਕੋਈ ਲਸੂੜਾ ਲਸੂੜੀ ਸਾਡੇ ਪੰਜਾਬ 'ਚ ਬਚੇ ਹੋਏ ਹੈਗੇ ਆ, ਉਹਨਾਂ ਨੂੰ ਅਸੀਂ ਜਿਵੇਂ ਪਹਿਲਾਂ ਵੀ ਕਰਦੇ ਹੁੰਦੇ ਗੱਲਾਂ, ਮਾਰਕ ਕਰੀਏ ਉਹਨਾਂ ਨੂੰ, ਮਾਰਕ ਕਰਕੇ ਉਹਨਾਂ ਨੂੰ ਮਤਲਬ ਕਹਿੰਦਾ ਮਤੇ ਪਾਈਏ ਜਾਂ ਨਵੀਆਂ ਪੰਚਾਇਤਾਂ ਬਣਦੀਆਂ ਪੰਜਾਬ ਵਿੱਚ ਹੁਣ, ਤਾਂ ਕਿ ਇਹ ਸਾਡੇ ਬੱਚਿਆਂ ਦੀ ਜਨਰੇਸ਼ਨ ਆਉਣ ਵਾਲੀ ਉਹਨਾਂ ਲਈ ਵੀ ਇਹ ਸਾਂਭ ਕੇ ਰੱਖੀਏ, ਉਹਨੂੰ ਦਿਖਾਈਏ ਵੀ ਸਾਡੇ ਪੰਜਾਬ ਦੇ ਇਹ ਹੁੰਦੇ ਸੀ ਦਰੱਖਤ। ਅਤੇ ਜੇ ਸਾਡੇ ਕੋਲੇ ਹੁਣ ਲਸੂੜੇ ਤਿਆਰ ਕਰਾਂਗੇ ਜੂਨ ਜੁਲਾਈ 'ਚ ਅਸੀਂ, ਤਾਂ ਕਿਸਾਨ ਆਪਦੇ ਮਤਲਬ ਕਹਿੰਦਾ ਖੇਤਾਂ ਦੇ ਕੰਢੇ ਲਾ ਸਕਦੇ ਆ, ਕਿਉਂਕਿ ਇਹ ਦੇਖੋ ਇੰਨਾ ਇੰਨਾ ਵਿਰਾਸਤੀ ਰੁੱਖ, ਇੰਨੇ ਪੁਰਾਣੇ ਰੁੱਖ ਆ। ਜਿਵੇਂ ਰਹੂੜੇ ਬਾਰੇ ਗੱਲ ਕੀਤੀ, ਉਹ ਬਹੁਤ ਹੀ ਉਹਦੇ ਫੁੱਲ ਵੀ ਕੰਮ ਆਉਂਦੇ ਆ, ਸੱਕ ਵੀ ਕੰਮ ਆਉਂਦਾ, ਲੱਕੜ ਵੀ ਕੰਮ ਆਉਂਦੀ ਹੈ। ਇਸ ਤਰ੍ਹਾਂ ਕਰਕੇ ਇਹ ਰੁੱਖ ਵੀ ਮਤਲਬ ਬਹੁਤ ਕੀਮਤੀ ਰੁੱਖ ਹੈਗਾ। ਇਸ ਲਈ ਸਾਡੀਆਂ ਬੇਨਤੀਆਂ ਲਗਾਤਾਰ ਤੁਸੀਂ ਸਾਰੇ ਪ੍ਰਵਾਨ ਕਰਿਓ, ਕਿਉਂਕਿ ਇਹਨਾਂ ਰੁੱਖਾਂ ਨੂੰ ਬਚਾਉਣ ਦੀ ਹੁਣ ਸਮੇਂ ਦੀ ਮੰਗ ਆ। ਜਿਹੜਾ ਕਲਾਈਮੇਟ ਕ੍ਰਾਈਸਿਸ ਹੈਗਾ, ਕਲਾਈਮੇਟ ਚੇਂਜ ਹੈਗਾ, ਉਸ ਕਰਕੇ ਹੀਟ ਜਿਹੜੀ ਹੈਗੀ ਆ ਬਹੁਤ ਵੱਧਦੀ ਜਾ ਰਹੀ ਆ। ਅਤੇ ਸਾਡੇ ਜਿਹੜੇ ਮਾਈਕਰੋਫਲੋਰਾ, ਸੋਇਲ ਦੇ ਮਾਈਕਰੋਬਸ ਆ, ਸਾਡੇ ਮਿੱਤਰ ਕੀੜੇ ਹੈਗੇ ਆ ਸਾਡੇ, ਉਹ ਵੀ ਬਹੁਤ ਸਟ੍ਰੈਸ ਆਏ ਹੋਏ ਆ। ਜੇ ਉਹ ਜੈਵ ਵਿਭਿੰਨਤਾ ਹੀ ਨਾ ਰਹੀ ਸਾਡੇ ਇਹ ਜਿਹੜੇ ਰੁੱਖ ਹੈਗੇ ਆ, ਤਾਂ ਵੀ ਸਾਡੇ ਕੋਲ ਹੱਥੋਂ ਬਚਣੀ ਨਹੀਂ ਹੈਗੀ ਕਿਸੇ ਸਮੇਂ ਇਹੋ ਜਿਹਾ ਸਮਾਂ ਆਉਣਾ। ਇਸ ਲਈ ਸਾਨੂੰ ਲੋੜ ਆ ਇਹਨਾਂ ਰੁੱਖਾਂ 'ਤੇ ਕੰਮ ਕਰਨ ਦਾ, ਇਹਨਾਂ ਰੁੱਖਾਂ ਨੂੰ ਬਚਾਉਣ ਦਾ, ਨਵੇਂ ਲਾਉਣ ਦਾ। ਵੀ ਸਾਡੀ ਸੰਸਥਾ ਹੈਗੀ Roundglass Foundation, ਲਗਾਤਾਰ ਅਸੀਂ ਹੋਕਾ ਦਿੰਦੇ ਫਿਰਦੇ ਹਾਂ, ਲਗਾਤਾਰ ਅਸੀਂ ਲੋਕਾਂ ਨੂੰ ਸਮਝਾਉਂਦੇ ਫਿਰਦੇ ਹਾਂ ਵੀ ਸਾਡੇ ਅੱਗਾਂ ਨੂੰ ਬਚਾਈਏ, ਅੱਗਾਂ ਤੋਂ ਬਚਾਈਏ ਰੁੱਖਾਂ ਨੂੰ। ਤਾਂ ਰੁੱਖ ਹੋਰ ਆਪਾਂ ਸੜਕਾਂ ਦੇ ਕੰਢੇ ਲਾਈਏ। ਤਾਂ ਇੰਨੇ ਪੁਰਾਣੇ ਰੁੱਖ ਹੈਗੇ, ਇੰਨੀਆਂ ਵੈਲਿਊਜ਼ ਹੈਗੀਆਂ, ਤੁਸੀਂ ਰਾਜਸਥਾਨੀ ਲੋਕਾਂ ਨੂੰ ਪੁੱਛ ਕੇ ਦੇਖੋ ਇਹਨਾਂ ਰੁੱਖਾਂ ਦੀ ਕੀ ਵੈਲਿਊ ਹੈਗੀ, ਉਹ ਸਾਰੇ ਤੁਹਾਨੂੰ ਦੱਸਣਗੇ ਉਹ ਕਿਵੇਂ ਇੰਨੀ ਇੰਨੀ ਗਰਮੀ ਨੂੰ ਸਹਿਣ ਕਰਦੇ ਆ, ਕਿਵੇਂ ਉਹ ਆਪਣੀ ਜ਼ਿੰਦਗੀ ਜਿਉਂਦੇ। ਸਾਡੇ ਕੋਲ ਤਾਂ ਸਾਡਾ ਪਾਣੀ ਸਾਡੇ ਕੋਲ ਹੈ, ਤਾਂ ਪਾਣੀ ਨੂੰ ਅਸੀਂ ਦੁਰਵਰਤੋਂ ਕਰਦੇ ਜਾ ਰਹੇ ਹਾਂ, ਉਹ ਘਟਾਉਂਦੇ ਜਾ ਰਹੇ ਹਾਂ। ਸਾਡੇ ਜਿਹੜਾ ਪੰਜਾਬ ਦਾ ਇਲਾਕਾ ਹੈਗਾ, ਇਹ ਕੋਈ ਸਮਾਂ ਦੂਰ ਨਹੀਂ ਹੈਗਾ, ਇੰਡੀਕੇਸ਼ਨਾਂ ਬਹੁਤ ਜ਼ਿਆਦਾ ਮਿਲ ਰਹੀਆਂ ਵੀ ਇਹ ਸਾਡਾ ਜਿਹੜਾ ਹੈਗਾ ਸਿਸਟਮ ਡਰਾਈ ਹੋਣ ਦੇ ਕਿਨਾਰੇ 'ਚ ਪਹੁੰਚਣ ਵਾਲਾ ਆਉਣ ਵਾਲੇ 20 25 ਸਾਲਾਂ 30 ਸਾਲਾਂ ਬਾਅਦ ਹੋ ਜਾਊਗਾ ਜੇ ਆਪਾਂ ਨਾ ਸੰਭਾਲ ਕੀਤੀ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਹੈ, ਇਹਦੇ ਵਿੱਚ ਹੁਣ ਇਸ ਸਮੇਂ 'ਚ ਆਪਾਂ ਜੇ ਕਹੀਏ, ਅਸੀਂ ਜਿਹੜੇ ਅੱਜ ਦੇ ਸਮੇਂ 'ਚ ਗੱਲ ਕਰ ਰਹੇ ਹਾਂ, ਤਾਂ ਸਾਡੇ ਕੋਲੇ ਪਾਣੀ ਹੈ। ਅਸੀਂ ਰੁੱਖਾਂ ਨੂੰ ਲਾ ਕੇ ਸਾਡੇ ਕੋਲੇ ਉਹਨੂੰ ਪਾਣੀ ਵਰਤ ਕੇ ਸਾਡਾ ਜਿਹੜਾ ਜਿਹੜਾ ਪ੍ਰੈਸ਼ੀਅਸ ਸੋਰਸ ਹੈਗਾ, ਉਹ ਰੁੱਖਾਂ ਨੂੰ ਆਪਣੀ ਧਰਤੀ ਨੂੰ ਲਗਾ ਸਕਦੇ ਆ। ਉਹਦਾ ਨਾਲ ਰੇਨ ਪੈਟਰਨ ਚੇਂਜ ਹੋਊਗਾ, ਸਾਰਾ ਕੁਝ ਚੇਂਜ ਹੋਊਗਾ। ਇਸ ਲਈ ਜੇ ਹੁਣ ਲਾਇਆ ਤਾਂ ਹੀ ਸਾਡਾ ਬਚਾਅ ਹੈਗਾ, ਨਹੀਂ ਸਾਡਾ ਜਿਹੜਾ ਸਿਸਟਮ ਹੈਗਾ ਬਹੁਤ ਵੱਡੇ ਲੈਵਲ 'ਤੇ ਸਾਡੀ ਡਿਸਟਰਕਸ਼ਨ ਹੋ ਚੁੱਕੀ ਆ। ਪਿੰਡਾਂ ਦੇ ਪਿੰਡ ਸਾਡੇ ਇਹ ਖਤਮ ਹੋ ਚੁੱਕੇ ਆ, ਸਾਡੇ ਕੋਈ ਵਿਰਾਸਤੀ ਰੁੱਖ ਨਹੀਂ ਮਿਲਦਾ। ਸਾਡਾ ਫਾਜ਼ਿਲਕਾ, ਫਿਰੋਜ਼ਪੁਰ, ਜਿੰਨੀ ਪਹਾੜੀ ਕਿੱਕਰਾਂ ਨਾਲ ਭਰਿਆ ਪਿਆ ਸਿਸਟਮ।
ਇਸ ਲਈ ਸਾਨੂੰ ਲੋੜ ਆ, ਮੰਗ ਆ, ਜਿਹੜੇ ਸਾਡੇ ਐਡਮਿਨਿਸਟ੍ਰੇਸ਼ਨ ਵੀ ਹੈਗੀ ਆ ਜਾਂ ਹੋਰ ਸਾਰੇ ਅਦਾਰੇ ਹੈਗੇ, ਇਕੱਠੇ ਹੋ ਕੇ ਸਾਡੇ ਪੰਜਾਬ ਦੇ ਜਿਹੜੇ ਸਿਸਟਮ ਸੁਧਾਰਨਾ ਪੈਣਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਧਰਤੀ ਨੂੰ ਰੁੱਖਾਂ ਦੀ ਲੋੜ ਆ, ਇਹਨਾਂ ਰੁੱਖਾਂ ਨੂੰ ਲਾ ਕੇ ਆਪਾਂ ਆਪਣੀ ਧਰਤੀ ਨੂੰ ਸੈੱਟ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।